ਚੱਲ ਘੜੀ ਇੱਥੇ ਬਹਿਨੀ ਆ। ਹਾਂ, ਇੱਥੇ ਸ਼ਾਂਤੀ ਵਾਵਾ। ਵੇਖ ਕਿੱਦਾਂ ਜਾਲੇ ਲੱਗੇ ਆ, ਹੈਂ। ਦੱਸ, ਇਹ ਸਾਰੀ ਦਿਹਾੜੀ ਕੀ ਕੰਮ ਕਰਦੀ ਰਹਿੰਦੀ ਆ? ਇਹਦੇ ਕੋਲ ਸਫਾਈ ਵੀ ਨੀ ਚੱਜ ਨਾਲ ਹੁੰਦੀ। ਕੁੜੇ ਆ ਘੱਟਾ ਵਾ, ਹੈਂ? ਬੱਲੇ ਬੱਲੇ, ਆ ਵੇਖ, ਇੰਨੇ ਮਹਿੰਗੇ ਮੇਰੇ ਵੀਰ ਨੇ ਸੋਫੇ ਲਿਆਂਦੇ, ਹੈਂ? ਕਿਤੇ ਵੇਖਿਆ ਨਹੀਂ ਉਹਨੇ ਕਿਤੇ ਪੈਸੇ ਖਰਚਣ ਲੱਗੇ ਨੇ। ਵੇਖ, ਕਿਤੇ ਘੱਟੇ ਨਾਲ ਹੱਥ ਕਿੱਦਾਂ ਕਿਰਕਿਰ ਕਰਨ ਡਏ ਆ। ਉਹਨੇ ਕਿਤੇ ਸੋਚਿਆ ਨਹੀਂ ਪੈਸੇ ਖਰਚਣ ਲੱਗੇ ਨੇ ਵੀ ਚੀਜ਼ ਮੈਂ ਵਧੀਆ ਲੈਣੀ ਆ। ਤੇ ਦੱਸ, ਜੇ ਤੂੰ ਵਧੀਆ ਲੈਣੀ ਆ ਤੇ ਗਾੜੀ ਤੇਰੇ ਘਰ ਦੀ ਵੀ ਸਫਾਈ ਕਰਨ ਵਾਲੀ ਚਾਹੀਦੀ ਆ। ਪਰ ਇਹਦਾ ਵੀ ਕੀ ਕਸੂਰ ਵਿਚਾਰੀ ਦਾ, ਇਹਨੇ ਕੋ ਪਿੱਛੇ ਵੇਖਿਆ ਹੋਏ ਤੇ ਫਿਰ ਹੀ ਸਫਾਈਆਂ ਕਰੇ। ਇਹਨੂੰ ਕੀ ਪਤਾ ਕਿ ਚੀਜ਼ਾਂ ਕਿੱਦਾਂ ਰੱਖੀ ਦੀਆਂ ਵਾ। ਐਡੇ ਐਡੇ ਮਹਿੰਗੇ ਸੋਫੇ ਕਿਤੇ ਮੇਰੇ ਘਰ ਹੋਣ ਤੇ ਮੈਂ ਜਾਨ ਤੋਂ ਵੱਧ ਪਿਆਰੇ ਰੱਖੇ ਹੋਣ। ਅਜੇ ਮੇਰੇ ਨਿਆਣੇ ਨਿੱਕੇ ਆ, ਮੈਂ ਤਾਂ ਉਹੋ ਜਿਹੇ ਸੋਫੇ ਰੱਖੇ ਅਜੇ। ਤੇ ਇਹਦਾ ਵੇਖ ਹਾਲ ਵੀ ਤੈਨੂੰ ਸਭ ਕੁਝ ਮਿਲਿਆ ਵਾ, ਬਣਿਆ ਬੱਤਰਿਆ ਵਾ ਸਭ ਕੁਝ ਤੇਰੇ ਘਰ, ਤੇ ਤੂੰ ਕਮ ਸੇ ਕਮ ਸਫਾਈ ਤਾਂ ਰੱਖ ਲਾ। ਜਾਲੇ ਆ ਤੇ ਕਿਤੇ ਉਹ ਛੱਤਾਂ ਭਰੀਆਂ ਆ, ਪੱਖੇ ਆ ਤੇ ਕਿਤੇ ਉਹ ਗੰਦ ਨਾਲ ਭਰੇ ਆ। ਪਤਾ ਨਹੀਂ ਕਰਦੀ ਕੀ ਰਹਿੰਦੀ ਸਾਰੀ ਦਿਹਾੜੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਦੀ ਵੀ ਇਹਨੂੰ ਕੰਮ ਕੀ ਆ ਸਾਰੀ ਦਿਹਾੜੀ, ਕੀ ਆ ਸਾਰੀ ਦਿਹਾੜੀ? ਰੋਟੀ ਪਕਾ ਲਈ ਤੇ ਖਾ ਲਈ ਤੇ ਲੰਮੇ ਪੈ ਲਿਆ ਜੀ, ਮੈਂ ਥੱਕ ਗਈ ਆ, ਮੇਰੇ ਲੱਤਾਂ ਦੁਖਦੀਆਂ, ਮੇਰੀਆਂ ਬਾਹਾਂ ਦੁਖਦੀਆਂ। ਸਾਰੀ ਦਿਹਾੜੀ ਇਹੋ ਬਿਮਾਰੀਆਂ ਹੀ ਸੁਣਾਉਂਦੀ ਰਹਿੰਦੀ ਆ, ਇਹੋ ਹੀ ਨਹੀਂ ਮੁੱਕਦੀਆਂ ਇਹਦੀਆਂ। ਏਦਾਂ ਕਰਦੀ ਆ, ਇਹਦੀ ਕਲਾਸ ਲਾਉਣੀ ਜਰਾ ਕੁ। ਬੜਾ ਮੂੰਹ ਚੁੱਕ ਚੁੱਕ ਗੱਲਾਂ ਕਰਦੀ ਆ ਕਿ ਮੈਂ ਬੜੀ ਸਫਾਈ ਵਾਲੀ ਆ। ਇਹ ਥੋੜੀ ਵੀ ਲੇਂਬਾ ਪੋਚਾ ਕਰ ਲਿਆ ਤੇ ਬਸ ਘਰ 'ਚ ਗੰਦ ਪਿਆ ਰਹਿਣ ਦੋ। ਵੇਖ, ਆ ਫੁੱਲ ਵਾ ਤੇ ਕਿੱਦਾਂ ਘੱਟੇ ਨਾਲ ਭਰੇ ਆ, ਹੈਂ। ਆ ਸੀਨਰੀਆਂ ਲਾਈਆਂ ਨੇ ਦੋ ਚਾਰ, ਇਹ ਵੀ ਭਰੀਆਂ ਘੱਟੇ ਨਾਲ। ਭਾਬੀ, ਏ ਭਾਬੀ।
ਹਾਂਜੀ ਭੈਣ ਜੀ।
ਉਰੇ ਆਈਂ ਹਾਂ, ਜਰਾ ਗੱਲ ਸੁਣੀਂ।
ਆ ਗਈ ਜੇ।
ਆਈ, ਆਈ ਛੇਤੀ। ਮਾਚੀ ਮਾਰਿਆ ਸਾਰੇ ਘਰ ਦਾ ਕਿਤੇ, ਕੀ ਹਾਲਤ ਕੀਤੀ ਆ।
ਹਾਂਜੀ ਭੈਣ ਜੀ, ਦੱਸੋ।
ਨਾ ਹਾਂਜੀ ਭੈਣ ਜੀ ਦੱਸੋ ਦੀ ਲੱਗਦੀ ਏ। ਮੈਨੂੰ ਇਹ ਦੱਸ ਵੀ ਜਿਹੜੇ ਘਰ ਵਾ ਲੋਕੀ ਇਦਾਂ ਰੱਖਦੇ ਆ, ਹੈਂ? ਆ ਵੇਖ ਟੇਬਲ, ਹੈਂ? ਆ ਵੇਖ ਸੋਫਾ, ਵੇਖ, ਉਹ ਆਪਣੀ ਛੱਤ ਵੱਲ ਧਿਆਨ ਮਾਰ, ਹੈਂ? ਉਹ ਪੱਖੇ ਵੱਲ ਧਿਆਨ ਮਾਰ, ਹੈਂ? ਇੱਧਰ ਵੇਖ ਫੁੱਲ, ਤੈਨੂੰ ਹੋਰ ਵੀ ਕੁਝ ਵਿਖਾਲਾਂ, ਹੈਂ?
ਭੈਣ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਘਰ ਦੀ ਸਫਾਈ ਹੋਣ ਵਾਲੀ ਸਾਰੀ। ਹੁਣ ਹੀ ਮਿਸਤਰੀ ਲਾਏ ਆ। ਤੁਹਾਨੂੰ ਪਤਾ ਖਲਾਰਾ ਕਿੱਦਾਂ ਪੈਂਦਾ ਮਿਸਤਰੀਆਂ ਦੇ ਵਿੱਚ, ਜਦੋਂ ਸੀਮਿੰਟ ਚੁੱਕਦੇ ਆ ਤਾਂ ਘੱਟਾ ਉੱਡ ਉੱਡ ਕੇ ਪੈਂਦਾ ਵਾ।
ਨਾ ਚਤਰੀਏ, ਸੀਮਿੰਟ ਬਾਹਰ ਚੁੱਕਦੇ ਤੇ ਘੱਟਾ ਤੇਰਾ ਅੰਦਰ ਪਈ ਜਾਂਦਾ ਵਾ, ਹੈਂ? ਸ਼ੀਸ਼ਾ ਤੇਰਾ ਆਲੇ ਦੁਆਲੇ ਸਾਰਾ ਮੜਿਆ ਵਾ ਤੇ ਘੱਟਾ ਕਿੱਧਰ ਦੀ ਆਈ ਜਾਂਦਾ ਵਾ?
ਭੈਣ ਜੀ, ਘੱਟਾ ਆ ਜਾਂਦਾ, ਵਿੱਥਾਂ ਨਾਲ ਹੀ ਆ ਜਾਂਦਾ ਵਾ। ਤੁਹਾਨੂੰ ਕੀ ਪਤਾ ਵਾ, ਮੈਂ ਰੋਜ਼ ਸਫਾਈ ਕਰਨੀ ਆ। ਅਜੇ ਹੁਣ ਸਫਾਈ ਕਰਨੀ ਸੀਗੀ ਤੇ ਆਹ ਘੱਟਾ ਜਿਹੜਾ ਤੇ ਮੈਂ ਰੋਜ਼ ਇੰਨਾ ਇੰਨਾ ਲਾਹੁੰਦੀ ਆ।
ਮੈਨੂੰ ਪਤਾ ਵਾ ਵੀ ਰੋਜ਼ ਘੱਟਾ ਆ ਜਾਂਦਾ ਵਾ, ਪਰ ਆ ਰੋਜ਼ ਵਾਲਾ ਘੱਟਾ ਲੱਗਣ ਡਿਆ ਤੈਨੂੰ? ਵੇਖ ਕਿਤੇ ਜਮਾ ਜੰਮੇ ਆ, ਵੇਖ ਮੇਰੇ ਕਿਤੇ ਹੱਥ ਹੀ ਕਿਤੇ ਵੇਖ ਕੇ ਆ ਵੇਖ ਤੇ ਜਾਲੇ ਹੀ ਬਣੇ ਕਿਤੇ, ਐਦਾਂ ਹੁੰਦਾ ਹੈ?
ਤੇ ਤੁਸੀਂ ਭੈਣ ਜੀ ਅੰਦਰ ਬਹਿ ਜਾਣਾ ਸੀ, ਤੁਸੀਂ ਇੱਥੇ ਕਿਉਂ ਆਣ ਕੇ ਬਹਿ ਗਏ?
ਨਾ ਕੀ ਗੱਲ ਵਾ, ਮੈਂ ਇੱਥੇ ਨਹੀਂ ਬਹਿ ਸਕਦੀ? ਮੈਂ ਨਹੀਂ ਵੇਖਣਾ ਵੀ ਕੀ ਹਾਲਤ ਕੀਤੀ ਹੈ ਘਰ ਬਾਹਰ ਦੀ ਤੂੰ, ਹੈਂ? ਸਿਆਣੀ ਬਿਆਣੀ ਤੂੰ ਹੈਗੀ ਆ, ਦੱਸ ਮੇਰੀ ਤੇ ਕੋਈ ਗੱਲ ਨਹੀਂ ਆ, ਮੈਂ ਤਾਂ ਘਰ ਦੀ ਧੀ ਆ, ਮੈਨੂੰ ਤਾਂ ਪਤਾ ਸਭ ਕੁਝ ਤੁਹਾਡਾ ਵੀ ਕਿੱਦਾਂ ਦੀਆਂ ਸਫਾਈਆਂ ਵਾ ਤੁਹਾਡੀਆਂ ਤੇ ਕਿੱਦਾਂ ਤੁਹਾਡਾ ਰਹਿਣ ਸਹਿਣ ਵਾ। ਜੇ ਕੋਈ ਬੇਗਾਨਾ ਬੰਦਾ ਆ ਜੇ ਉਹ ਤੁਹਾਨੂੰ ਕੀ ਕਹੇ?
ਭੈਣ ਜੀ, ਅਜੇ ਮੈਂ ਰੋਟੀ ਪਾਣੀ ਬਣਾਇਆ, ਚੌਂਕੇ 'ਚ ਵੜੀ ਸੀ। ਹੁਣ ਰੋਟੀ ਪਾਣੀ ਬਣਾ ਕੇ ਹੁਣ ਮੈਂ ਸਫਾਈਆਂ ਵੱਲ ਆਪੇ ਹੋ ਜਾਣਾ ਸੀਗਾ।
ਨਹੀਂ ਰੋਟੀਆਂ ਕਿਹੜਾ ਕੋਈ ਖਾਣ ਬੈਠਾ ਸੀਗਾ, ਹੈਂ? ਰੋਟੀਆਂ ਬਾਅਦ ਚ ਪੱਕ ਜਾਂਦੀਆਂ, ਤੂੰ ਪਹਿਲਾਂ ਆਪਣੀ ਸਫਾਈ ਦਾ ਤਾਂ ਕਰਿਆ ਕਰ। ਕਿਸੇ ਦਾ ਪਤਾ ਹੁੰਦਾ ਕਿ ਇਹ ਵੀਰ ਮੇਰਾ ਕਿਤੇ ਐਡਾ ਵਧੀਆ ਸਰਦਾਰ ਬੰਦਾ ਹੈ, ਕਿਤੇ ਉਹਦੇ ਵੱਲ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ, ਉਹਨੇ ਲਿਆ ਕੇ ਡਰਾਇੰਗ ਰੂਮ 'ਚ ਬਿਠਾ ਲੈਣਾ। ਉਹ ਬਾਕੀ ਆਪਣੇ ਬੈੱਡਰੂਮ ਬਾਅਦ 'ਚ ਸਾਫ਼ ਕਰ ਲਿਆ ਕਰ, ਆ ਪਹਿਲਾਂ ਡਰਾਇੰਗ ਰੂਮ ਨੂੰ ਅੱਗ ਲਾਇਆ ਕਰ, ਚੰਗੀ ਤਰ੍ਹਾਂ ਝਾੜੂ ਪੋਚਾ ਕਰਿਆ ਕਰ ਤੇ ਝਾੜੂ ਝੱਬੀ ਕਰਿਆ ਕਰ।
ਭੈਣ ਜੀ, ਮੈਨੂੰ ਪਤਾ ਵਾ, ਮੈਂ ਆਪੇ ਕਰ ਲੈਣਾ ਵਾ। ਤੁਸੀਂ ਅੱਜ ਘੱਟਾ ਪਿਆ ਵੇਖ ਲਿਆ, ਤੁਸੀਂ ਗੱਲਾਂ ਕਰਨ ਡੈ ਪਏ ਜੇ।
ਪਤਾ ਤੈਨੂੰ ਸਵਾਹ ਦਾ। ਨਹੀਂ ਅੱਜ ਨਹੀਂ ਵੇਖਿਆ ਮੈਂ, ਜਦੋਂ ਆਉਂਦੀ ਮੈਂ ਉਦੋਂ ਹੀ ਵੇਖਨੀ ਆ। ਤਾਂ ਹੁਣ ਤੇ ਚਾਣਚੱਕ ਫੇਰ ਆਣ ਕੇ ਮਰ ਗਈ ਇੱਥੇ ਮੈਂ ਵੀ ਚੱਲ ਇੱਥੇ ਬਹਿਨੀ ਆ ਘੜੀ ਸ਼ਾਂਤੀ 'ਚ, ਹੈਂ, ਤੇ ਫੇਰ ਮੇਰਾ ਮੱਥਾ ਸੜ ਗਿਆ ਉਂਤਰਾ ਕਿਤੇ ਵੇਖ ਕੇ।
ਤੁਸੀਂ ਸ਼ਾਂਤੀ 'ਚ ਬਹਿਣ ਨਹੀਂ ਆਏ, ਤੁਸੀਂ ਨੁਕਸ ਲੱਭਣ ਆਏ ਸੀ ਵੀ ਕੋਈ ਨੁਕਸ ਲੱਭੇ ਤੇ ਮੈਨੂੰ ਤਾਨੇ ਦੇਵਾਂ।
ਨਹੀਂ ਮੇਰੀ ਗੱਲ ਸੁਣ, ਨੁਕਸ ਤੇਰਾ ਵਿੱਥਾਂ ਖੁੰਝਾਂ 'ਚ ਵੜਿਆ ਸੀ ਜਿਹੜਾ ਮੈਂ ਲੱਭ ਲਿਆ ਹੈ? ਇਹ ਤਾਂ ਅੰਤਰਾ ਅੰਨਿਆਂ ਨੂੰ ਦਿਖਣ ਡਿਆ ਕਿ ਅੰਨਾ ਆਣ ਕੇ ਬਹਿ ਜੇ ਨਾ ਏਦਾਂ ਕਰਕੇ ਹੱਥ ਰੱਖ ਕੇ ਤੇ ਉਹਨੂੰ ਪਤਾ ਲੱਗ ਜੇ ਵੀ ਇੱਥੇ ਘੱਟਾ ਪਿਆ ਵਾ।
ਨਾ ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਕੀ ਦੁਸ਼ਮਣੀ ਆ ਮੇਰੇ ਨਾਲ? ਜੇ ਤੁਸੀਂ 2 ਦਿਨ ਰਹਿਣ ਆਉਂਦੇ ਜੇ, ਚੱਜ ਸਵਾਦ ਨਾਲ ਰਿਹਾ ਕਰੋ। ਹਾਂ ਕੀ ਕੰਮ ਆ, ਤੁਸੀਂ ਕਦੀ ਕੋਈ ਨੁਕਸ ਕੱਢਦੇ, ਕਦੀ ਕੋਈ ਨੁਕਸ ਕੱਢਦੇ ਜੇ। ਇਹ ਕੰਮ ਚੰਗੇ ਤੁਹਾਡੇ ਵਾਸਤੇ?
ਇਹੋ ਹੀ ਗੱਲਾਂ, ਇਹੋ ਹੀ ਗੱਲਾਂ ਤੇਰੀਆਂ ਮਾੜੀਆਂ ਹੀ ਓ ਵੀ ਜਿਹੜਾ ਤੂੰ ਕਹਿੰਦੀ ਆ ਕਿ ਮੇਰੇ 'ਚ ਨੁਕਸ ਕੱਢਦੇ ਜੇ, ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ। ਇਹ ਆ ਵੀ ਗੱਲ ਸਮਝਣੀ ਨਹੀਂ ਆਪਾਂ ਕਿ ਭੈਣ ਜੀ ਬੋਲਦੀ ਕੀ ਆ, ਤੇ ਜੇ ਮੈਂ ਗਲਤ ਵਾਂ ਤਾਂ ਉਹ ਚੀਜ਼ ਨੂੰ ਮੈਂ ਸੁਧਾਰਾਂ, ਹੈਂ? ਮੈਨੂੰ ਕੀ ਲੋੜ ਆ ਤੈਨੂੰ ਕਹਿਣ ਦੀ, ਹੈਂ? ਦੱਸ, ਜੇ ਮੈਨੂੰ ਬੁਰੇ ਲੱਗਦੇ ਆ ਕੰਮ ਤੇ ਮੈਨੂੰ ਲੱਗਦੇ, ਜੇ ਕੋਈ ਤੀਜਾ ਹੋਊ ਤਾਂ ਉਹਨੂੰ ਵੀ ਲੱਗਣਗੇ। ਤੈਨੂੰ ਮੈਂ ਸਮਝਾਉਣੀ ਆ ਚੰਗਾ, ਮੈਨੂੰ ਬੁਰੀ ਨਹੀਂ ਲੱਗਦੀ ਤੂੰ, ਤੇ ਮੇਰੀ ਸਮਝਿਆ ਕਰ ਗੱਲ, ਸਿਆਣੀ ਬਣ।
ਚਲੋ ਕੋਈ ਨਹੀਂ, ਬੈਠੋ ਤੁਸੀਂ ਤੇ ਰੋਟੀ ਰਾਟੀ ਲਿਆਵਾਂ ਤੁਹਾਡੇ ਵਾਸਤੇ ਪਹਿਲਾਂ ਮੈਂ?
ਆ ਨਾ, ਪਹਿਲਾਂ ਮੈਨੂੰ ਹੱਥਾਂ ਨੂੰ ਕੂਚਾ ਲਾ ਲੈਣ ਦੇ ਕਿਤੇ, ਗੋਡੇ ਗੋਡੇ ਕਿਰਕ ਲੱਭਣ ਡਈ ਕਿਤੇ, ਇੱਥੇ ਗੱਲ ਨਹੀਂ ਕਰਨ ਵਾਲੀ, ਰੋਟੀ ਕਿੱਥੋਂ ਲੰਘਣੀ ਆ।
ਕੋਈ ਨਹੀਂ ਭੈਣ ਜੀ, ਮੈਂ ਹੁਣੇ ਸਫਾਈ ਕਰ ਦੇਣੀ ਆ ਸਾਰੀ।
ਜੇ ਕੋਈ ਛੱਤੀ ਭੋਜਨ ਬਣਾ ਲੇ ਨਾ ਤੇ ਕਹੇ ਕਿ ਤੂੰ ਰੂੜੀ ਤੇ ਬਹਿ ਕੇ ਖਾ ਲਾ, ਉਹ ਨਹੀਂ ਖਾਦੇ ਜਾਂਦੇ ਹੁੰਦੇ।
ਹਾਏ ਹਾਏ, ਤੁਸੀਂ ਤੇ ਬਿਲਕੁਲ ਹੀ ਕਰਤਾ ਸਾਰਾ ਕੁਝ। ਆਹ ਤੇ ਮਾੜਾ ਮੋਟਾ ਘੱਟਾ ਵਾ, ਇਹ ਤੇ ਰੋਜ਼ ਹੀ ਪੈ ਜਾਂਦਾ, ਹਰ ਘਰ 'ਚ ਪੈ ਜਾਂਦਾ ਵਾ, ਤੇ ਰੋਜ਼ ਸਫਾਈ ਕਰਨੀ ਪੈਂਦੀ ਆ।
ਨਹੀਂ ਕਰਨੀ ਪੈਂਦੀ ਆ, ਤੈਨੂੰ ਮੈਂ ਉਹ ਤਾਂ ਡਈ ਬਾਰ-ਬਾਰ ਸਮਝਾਉਣ ਵੀ ਕਰਨੀ ਪੈਂਦੀ ਆ ਸਫਾਈ ਤੇ ਕਰੀਦੀ ਆ, ਤੇ ਤੂੰ ਪਹਿਲਾਂ ਸਭ ਤੋਂ ਉੱਠ ਕੇ ਸਫਾਈ ਕਰ।
ਉਹ ਭੈਣ ਜੀ, ਮੈਂ ਕਰਦੀ ਆ ਸਫਾਈ, ਠੀਕ ਆ ਨਾ? ਹਰ ਇੱਕ ਨੂੰ ਆਪਣੇ ਘਰ ਦਾ ਪਤਾ ਹੁੰਦਾ ਵੀ ਕਿੱਦਾਂ ਸਫਾਈ ਕਰਨੀ ਆ।
ਆਹ ਉਹ ਚੱਲ ਹੁਣ ਪਹਿਲਾਂ ਮੈਂ ਡੈਟੋਲ ਨਾਲ ਹੱਥ ਹੁੱਥ ਧੋਨੀ ਆ। ਹੈਗਾ ਡੈਟੋਲ ਕਿ ਵੀ ਹੈ ਨਹੀਂ ਆ?
ਸਭ ਕੁਛ ਹੈਗਾ ਵਾ, ਕਿਉਂ ਨਹੀਂ ਹੈਗਾ?
ਆਹ
ਉੱਠੋ ਤਾਂ ਧੋਵੋ ਹੱਥ, ਤੁਹਾਨੂੰ ਰੋਟੀ ਦੇਵਾਂ।
ਚੱਲ ਕੋਈ ਨਹੀਂ, ਮੈਂ ਆ ਗਈ ਬਸ ਹੱਥ ਧੋ ਕੇ। ਵੇਖ ਵੱਡੀ ਚਤਰੀ ਕਿਤੇ, ਕਿੱਦਾਂ ਜ਼ਬਾਨ ਚੱਲਦੀ ਇਹਦੀ, ਕਿਤੇ ਝੂਠੀ ਪੈਂਦੀ ਆ ਮਾਸਾ ਵੀ ਮੈਂ ਗਲਤ ਵਾਂ। ਮੈਂ ਤੇ ਸਫਾਈਆਂ ਕਰਨੀਆਂ ਸੀ ਭੈਣ ਜੀ, ਮੈਂ ਤੇ ਰੋਜ਼ ਸਫਾਈਆਂ ਕਰਦੀ ਆਂ, ਲੋਕਾਂ ਦੇ ਘਰਾਂ 'ਚ ਹੀ ਘੱਟਾ ਪੈਂਦਾ ਵਾ। ਇਹ ਨਾ ਨਹੀਂ ਗਵਾਰੇ ਆ ਸਕਦਾ, ਸਿੱਧੀ ਝੂਠੀ ਹੁੰਦੀ ਆ ਤੇ ਫੇਰ ਨਹੀਂ ਜਿੱਦਣ ਦਿੰਦੀ ਮੈਨੂੰ। ਚੱਲ ਮਨਾ ਉੱਠ, ਲੰਗਰ ਖਾ ਲਾ ਹੁਣ ਬੁਰਕੀ, ਵੇਖਾਂ ਜਾ ਕੇ ਹੁਣ ਉਹਦੇ 'ਚ ਨੇ ਕੀ ਬਣਾਇਆ ਵਾ, ਉਹ ਕਿਹੜੀ ਚੱਜ ਦੀ ਬਣਾਈ ਹੋਣੀ ਰੋਟੀ।
ਚੱਲ ਕੋਈ ਨਾ, ਨਾ ਚਾਹੀਦੀ ਬਣਾਈ ਹੋਊ ਤੇ ਫਿਰ ਉੱਥੇ ਕੰਨ ਖਿੱਚੂ ਇਹਦੇ ਫੜ ਕੇ। ਕੀ ਕਰਾਂ ਫਿਰ ਮੈਂ, ਮੇਰੇ ਕੋਲ ਨੀ ਚੁੱਪ ਰਿਹਾ ਜਾਂਦਾ। ਆ ਇਹਨੂੰ ਤੇ ਚੰਗੀ ਤਰ੍ਹਾਂ ਸੁਧਾਰ ਕੇ ਜਾਊਂਗੀ ਮੈਂ।
ਹਾਏ ਹਾਏ, ਕਿੱਦਾਂ ਦੀ ਨਨਾਣ ਵਾ ਇਹ! ਇਦਾਂ ਦੀ ਨਨਾਣ ਤੇ ਰੱਬ ਕਿਸੇ ਨੂੰ ਨਾ ਦਵੇ। ਅੰਤਰੀ ਗੱਲ ਗੱਲ ਤੇ ਮੇਰੇ ਨਾਲ ਬਸ ਲੜਾਈ ਕਰਨ ਨੂੰ ਪੈਂਦੀ ਰਹਿੰਦੀ ਆ ਵੀ ਕੋਈ ਨਾ ਕੋਈ ਗੱਲ ਇਹਦੇ ਮੂੰਹ ਚੋਂ ਡਿੱਗੇ ਤੇ ਮੈਂ ਗੱਲ ਦਾ ਇਸ਼ੂ ਬਣਾ ਕੇ ਤੇ ਕਪੱਤ ਕਰਾਂ ਘਰ ਦੇ ਵਿੱਚ। ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਮੈਂ ਇਹਦਾ ਕੀ ਚੁੱਕਿਆ ਵਾ। ਇਹਦੇ ਆਈ ਦੀ ਨੀ ਇੱਜ਼ਤ ਕਰਨੀ ਆ ਮੈਂ, ਜਦੋਂ ਆਉਂਦੀ ਆ ਸੌ ਭਾ ਭਰਨੀ ਇਹਦੇ ਮੈਂ, ਹੈਂ। ਜਾਣ ਲੱਗੀ ਨੂੰ ਵੀ ਕਈ ਕੁਝ ਦੇ ਕੇ ਤੋਰਨੀ ਆ। ਫਿਰ ਵੀ ਪਤਾ ਨਹੀਂ ਕੀ ਗੱਲ ਆ, ਮੇਰੇ ਭਾਈ ਬਰਿਆਈ ਆ। ਲੋਕੀ ਕਹਿੰਦੇ ਭਰਜਾਈਆਂ ਮਾੜੀਆਂ ਹੁੰਦੀਆਂ ਵਾ, ਭਰਜਾਈਆਂ ਵਿਚਾਰੀਆਂ ਕੀ ਕਰਨ ਜਦੋਂ ਇਹੋ ਜਿਹੀਆਂ ਨਨਾਣਾਂ ਪੱਲੇ ਪੈ ਜਾਣ। ਜੇ ਨਨਾਣ ਚੰਗੀ ਹੋਵੇ ਤੇ ਭਰਜਾਈ ਦਾ ਕਿਹੜਾ ਦਿਮਾਗ ਭੋਇਆ ਵੀ ਕੁਛ ਆਖੂਗੀ ਇਹ। ਹੱਦ ਹੀ ਹੋਈ ਆ, ਕਿਹੜੇ ਪਾਸੇ ਜਾ ਕੇ ਮਰਾਂ ਮੈਂ, ਮੈਨੂੰ ਤਾਂ ਜੀਣ ਹੀ ਨੀ ਦਿੰਦੀ।
ਕੀ ਨਹੀਂ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਮੈਂ ਕੱਲੀ ਨੇ ਗੱਲਾਂ ਕੀ ਕਰਨੀਆਂ ਵਾ, ਆ ਜਿਹੜੀ ਤੇਰੀ ਭੂਆ ਵਾ ਆਫਤ, 10 ਦਿਨ ਨਹੀਂ ਪੈਣ ਦਿੰਦੀ ਤੇ ਆਣ ਟਪਕਦੀ ਮੇਰੇ ਸਿਰ ਤੇ, ਹੈਂ।
ਹਾਂ। ਹੂੰ। ਉਹ ਚੱਲ ਇੱਥੇ ਆਉਣਾ, ਕਿੱਥੇ ਜਾਣਾ ਉਹਨਾਂ ਨੇ?
ਆਉਣਾ ਤੇ ਪੁੱਤ ਇੱਥੇ ਹੀ ਆ, ਪਰ ਮੈਂ ਵੀ ਤੇ ਘਰ ਦੀ ਕੁਛ ਲੱਗਦੀ ਆ ਨਾ। ਮੇਰਾ ਘਰ ਵਾ, ਮੈਨੂੰ ਨਹੀਂ ਪਤਾ ਮੈਂ ਇੱਥੇ ਸਫਾਈ ਕਰਨੀ ਆ, ਮੈਂ ਕਿੱਦਾਂ ਰਹਿਣਾ ਵਾ।
ਉਹ ਨਹੀਂ, ਸਫਾਈ ਦੀ ਪੂਰੀ ਗੱਲ, ਤੁਹਾਡਾ ਹੱਕ ਵਾ ਘਰ ਤੇ ਪੂਰਾ, ਦੱਸ ਇਹ ਕਿਹੜੀ ਗੱਲ ਕਰ ਲਈ ਤੁਸੀਂ?
ਪੁੱਤ ਹੁਣ ਤੂੰ ਦੱਸ, ਮੈਂ ਆਪਣਾ ਸਫਾਈ ਨਹੀਂ ਕਰਦੀ ਘਰ ਵਿੱਚ? ਗੰਦ ਪਿਆ ਹੁੰਦਾ ਸਾਡੇ ਘਰ 'ਚ।
ਨਹੀਂ। ਉਹ ਲੈ ਮੰਮੀ, ਇਹ ਤੁਸੀਂ ਕਿਹੜੀ ਗੱਲ ਕਰਤੀ ਆ? ਸਾਡਾ ਘਰ ਜਦੋਂ ਮਰਜ਼ੀ ਸ਼ੀਸ਼ੇ ਨੂੰ ਚਮਕਦਾ ਹੀ ਹੁੰਦਾ ਵਾ, ਠੀਕ ਆ ਨਾ? ਤੇ ਮੇਰੇ ਯਾਰ ਨਾਲ ਆਉਂਦੇ ਆ ਨਾ, ਤੇ 20 20 ਸਿਫਤਾਂ ਕਰਕੇ ਜਾਂਦੇ ਆ।
ਪੁੱਤ ਮੈਨੂੰ ਪਤਾ ਵਾ ਤੇਰੇ ਯਾਰ ਤੇ ਸਿਫਤਾਂ ਕਰਦੇ ਆ, ਪਰ ਤੇਰੀ ਭੂਆ ਸਿਫਤ ਕਰੇ ਤੇ ਫੇਰ ਵਾ ਨਾ।
ਆਹੋ। ਓਏ ਭੂਆ ਸਾਡੀ ਦਾ ਸੁਭਾਅ ਹੀ ਇਦਾਂ ਦਾ ਵਾ।
ਵੇ ਕਾਹਦਾ ਸੁਭਾਅ ਵਾ ਇਹ?
ਉਹ ਜੇ ਸਾਫ਼ ਹੋਈ ਨਾ, ਜਿਵੇਂ ਕਹਿੰਦੇ ਗੰਦੀ ਹੱਥੋਂ ਚੀਜ਼ ਗੰਦੀ ਹੈ ਹੀ ਕੋਈ ਨੀ ਗੀ।
ਪੁੱਤ ਪਤਾ ਕੀ ਗੱਲ ਆ, ਤੇਰੀ ਭੂਆ ਨਾ ਸ਼ੁਰੂ ਤੋਂ ਮੇਰੇ ਨਾਲ ਚਿੜਦੀ ਰਹੀ ਆ, ਉਹਨੂੰ ਸਿਰਫ ਨੁਕਸ ਕੱਢਣੇ ਆਉਂਦੇ ਆ ਵੀ ਮੈਂ ਨੁਕਸ ਹੀ ਕੱਢਣੇ ਇਹਦੇ।
ਆਹ। ਆ ਮੰਮੀ, ਉਹ ਕੋਈ ਨਹੀਂ, 10 ਦਿਨ ਰਹਿਣਾ ਭੂਆ ਨੇ, ਹੋਰ ਤਾਂ ਚੱਲ ਜਾਣਾ ਵਾ, ਐਡੀ ਕੋ ਆਖਰ ਨਹੀਂ ਗੀ ਹੈਗੀ।
ਵੇ ਉਹ 10 ਦਿਨ ਜਿਹੜੇ 10 ਸਾਲਾਂ ਵਰਗੇ ਆ। ਪਤਾ ਇਹ ਤੇ ਮੈਨੂੰ ਜੀਣ ਨਹੀਂ ਦਿੰਦੀ। ਜੇ ਮੈਂ ਰੋਟੀ ਬਣਾ ਕੇ ਦਿੰਨੀ ਉਹ ਚ ਨੁਕਸ, ਜੇ ਮੈਂ ਚਾਹ ਬਣਾ ਕੇ ਦਿੰਨੀ ਉਹ ਚ ਨੁਕਸ, ਜੇ ਮੇਰੀ ਸਫਾਈ ਵੇਖ ਲਈ ਉਹ ਚ ਨੁਕਸ।
ਓਏ ਉਹ ਤੇ ਉਹ ਤੇ ਪਹਿਲੇ ਦਿਨ ਤੋਂ ਭੂਆ ਜੀ ਨੁਕਸ ਵਾ ਤੇ।
ਦੱਸ ਮੈਂ ਕੀ ਕਰਾਂ? ਤੇ ਜੇ ਪੁੱਤ ਇਹਦੀ ਨਨਾਣ ਆਣ ਕੇ ਏਦਾਂ ਕਰੇ ਇੱਥੇ ਤੇ ਫਿਰ ਇਹਦਾ ਕੀ ਬਣੇ? ਆਪ ਤਾਂ ਉੱਥੇ ਚੌਧਰ ਪੂਰੀ ਰੱਖੀ ਆ, ਸੱਸ ਵਾ ਤਾਂ ਉਹਦੇ ਗਾੜੀ ਨਿਆਣੇ ਸੁੱਟ ਆਉਂਦੀ ਆ ਵੀ ਲੈ ਤੂੰ ਨਿਆਣੇ ਸਾਂਭ, ਮੈਂ ਆਪਣੇ ਪੇਕੇ ਚੱਲੀ ਆ। ਹੱਦ ਹੋ ਗਈ ਇਹਦੇ ਵਾਲੀ। ਉਹ ਵਿਚਾਰੀ ਨਿਆਣੇ ਤਿਆਰ ਕਰੇ, ਬਜ਼ੁਰਗ ਹੈਗੀ ਆ, ਨਾ ਵਿਚਾਰੀ ਕਿਸੇ ਨੂੰ ਦੱਸਦੀ ਆ ਨਾ ਹੋਰ, ਹੈ। ਐਡੀ ਛੱਟਣ ਵਾ ਕਿਤੇ ਵੀ ਗੱਲ ਹੀ ਨਹੀਂ ਕਰਨ ਵਾਲੀ ਭੂਆ ਤੇਰੀ।
ਬੰਦਾ ਦੀ ਸੱਸ ਦਾ ਹਾਲ ਪੁੱਛ ਜਾ ਕੇ ਭੂਆ ਦੀ ਦਾ, ਤੇ ਫਿਰ ਪਤਾ ਲੱਗੇ ਕੀ ਹੈ ਤੇ ਕੀ ਨਹੀਂ।
ਉਹ ਤੇ ਵਿਚਾਰੀ ਡਰਦੀ ਨਹੀਂ ਕੁੰਦੀ ਇਹ ਤੋਂ, ਉਹਦੀ ਤੇ ਜ਼ੁਬਾਨ ਖਿੱਚੀ ਇਹਨੇ।
ਹੈਂ? ਆ ਐਡਾ ਕਿਤੇ ਸ਼ੌਰਾ ਪਾਇਆ ਸਾਰੇ ਘਰ 'ਚ, ਕਿਤੇ ਗੱਲ ਨਹੀਂ ਕਰਨ ਵਾਲੀ।
ਜੇ ਸਾਰਾ ਹੀ ਉਹ ਵਿਚਾਰਾ ਨਿਆਣਿਆਂ ਨੂੰ ਕਦੀ ਲੈ ਆ ਤੇ ਕਦੀ ਛੱਡਿਆ, ਸਾਰਾ ਦਿਨ ਢੋਆ ਢੋਆਈ ਕਰਦਾ ਰਹਿੰਦਾ।
ਹਾਂ।
ਤੇ ਇਹ ਵੇਖ ਲਾ, ਆਹੋ, ਇਹ ਮਹਾਰਾਣੀ ਆਣ ਕੇ ਤੇ ਇੱਥੇ ਮੇਰੇ ਤੇ ਸ਼ੌਰੇ ਪਾਉਂਦੀ ਰਹਿੰਦੀ ਸਾਰਾ ਦਿਨ।
ਉਹ ਤੋਰੇ ਫਿਰੇ ਟਾਈਮ ਲੰਘ ਜਾਂਦਾ ਵਾ। ਉਹ ਚੱਲ ਬੰਦਾ ਆਵੇ, ਖੁਸ਼ੀ ਖੁਸ਼ਾਈ ਆਵੇ, ਹੈ ਆ ਕੇ ਰੋਬ ਨਾ ਮਾਰੇ ਬੰਦਾ।
ਪਰ ਮੈਂ ਕਰਾਂ ਕੀ, ਮੈਂ ਮਜਬੂਰ ਆ ਪੁੱਤ। ਹੁਣ ਤੇਰਾ ਪਿਓ ਵਾ ਨਾ, ਉਹ ਆਂਦਾ ਵੀ ਮੇਰੀ ਭੈਣ ਨੂੰ ਕੋਈ ਗੱਲ ਨਹੀਂ ਕਰਨੀ।
ਉਹ ਪਿਓ ਵੀ ਮਗਰ ਲੱਗਾ ਭੂਆ ਦੇ, ਜਿੱਦਾਂ ਭੂਆ ਆਂਦੀ ਆ ਨਾ, ਉਸੇ ਵੇਲੇ ਫੜਕ ਕੇ ਦੀ ਗੱਲ ਮਾਰ ਦੇਣੀ ਹੁੰਦੀ ਆ।
ਵੇ ਕਰੇਗੀ ਜਿਹੜੀ ਤੇਰੀ ਦਾਦੀ ਸੀ ਨਾ, ਉਹ ਤੇਰੇ ਪਿਓ ਨੂੰ ਕਹਿ ਗਈ ਸੀਗੀ ਵੀ ਕੁੜੀ ਦਾ ਧਿਆਨ ਰੱਖੀ, ਮਗਰੋਂ ਆਇਆ ਕਰੂਗੀ ਤਾਂ ਉਹਦੀ ਇੱਜ਼ਤ ਕਰਿਆ ਕਰਿਓ, ਇਹ ਨਾ ਹੋਵੇ ਵੀ ਮਾਂ ਨਹੀਂ ਹੈਗੀ ਤੇ ਤੁਸੀਂ ਉਹਨੂੰ ਪੁੱਛੋ ਨਾ, ਕਿਤੇ ਮਰਨ ਲੱਗੀ ਆ ਦੋ ਚਾਰ ਗੱਲਾਂ ਕਰ ਗਈ ਉਹ।
ਹੂੰ। ਉਹ ਕੁੜੀ ਦੀ ਤੇ ਇੱਜ਼ਤ ਕਰੋ ਤੇ ਕੁੜੀ ਨਾ ਕਿਸੇ ਦੀ ਕਰੇ ਇੱਜ਼ਤ, ਇਹ ਨਹੀਂ ਦੱਸਿਆ ਉਹਨੇ।
ਪਤਾ ਨਹੀਂ ਪੁੱਤ ਮੈਂ ਇਹਦਾ ਕੀ ਮਾੜਾ ਕੀਤਾ, ਮੈਨੂੰ ਤਾਂ ਅਜੇ ਤੱਕ ਇਹੋ ਸਮਝ ਨਹੀਂ ਗਈ ਆਈ।
ਉਹ ਚੱਲ ਮੰਮੀ, ਇਹ ਕਿਹੜਾ ਰੋਜ਼ ਦਾ ਕੰਮ ਹੋਣ ਡਿਆ ਕਿਤੇ ਹੈ, ਛੇ ਛਮਾਹੀ ਆਉਣਾ ਹੁੰਦਾ ਭੂਆ ਨੇ, ਤੇ ਕੋਈ ਗੱਲ ਨਹੀਂ, ਟਾਈਮ ਕੱਢ ਲਿਆ ਕਰ ਕਿਤੇ।
ਸਹੀ ਸ਼ਮਾਈ ਵੇ ਕਿੱਥੇ ਸਹੀ ਸ਼ਮਾਈ?
ਉਹ ਚੱਲ ਚੱਲ ਆਉਂਦੀ ਤੇ ਛੇਤੀ, ਹੁਣ ਕੀ ਕਰੀਏ ਫਿਰ, ਕੱਢ ਥੋੜੀ ਦੇਣਾ ਵਾ।
ਭਾਬੀ ਰੋਟੀ ਲਿਆਉਣ ਡਈ ਆ ਕਿ ਨਹੀਂ? ਦੱਸ ਇੰਨਾ ਟਾਈਮ।
ਆਹੋ ਹੀ ਆਹੋ ਹੀ।
ਆ ਵੇਖ ਲਾ, ਇੰਨਾ ਮੇਰਾ ਜੀਣਾ ਹਰਾਮ ਕੀਤਾ, ਮੇਰਾ ਤਾਂ ਜੀ ਕਰਦਾ ਮੈਂ ਹੀ ਨਿਕਲ ਜਾ ਕਿਤੇ।
ਨਹੀਂ, ਮੈਂ ਜਾ ਕਰਾਂ ਦੋ ਗੱਲਾਂ ਫਿਰ।
ਜਾਂ ਪੁੱਛ ਜਾ ਕੇ ਭੂਆ ਬਹੁਤੀ ਭੁੱਖ ਲੱਗੀ, ਮੰਮੀ ਡਈ ਰੋਟੀ ਪਾਉਣ।
ਆਹ ਕੋਈ ਏਡੀ ਕਾਹਦੀ ਆਖਰ ਆ ਗਈ ਭੁੱਖ ਵਾਲੀ, ਹੌਲੀ ਹੱਥਣੀਆਂ ਕਰਨ ਰੋਟੀਆਂ।
ਆਹੋ ਜਾ ਕਹਿ ਜਾ ਕੇ ਇਹਨੂੰ। ਸੱਚੀ ਖਾ ਹੀ ਲਿਆ ਇਹਨੇ ਸਾਨੂੰ। ਵੇਖਾਂ ਬੈਠੀ ਕਿੱਦਾਂ ਅੱਖਾਂ ਕੱਢੀ ਜਾਂਦੀ ਰਸੋਈ ਵੱਲ। ਚਲ ਪਾਵਾਂ ਰੋਟੀ ਬਣਾ ਵਾਸਤੇ, ਇਹਨੇ ਤੇ ਮੇਰਾ ਜੀਣਾ ਹਰਾਮ ਕਰ ਦੇਣਾ। ਭਰਾ ਦੇ ਅੰਦਰ ਚੁਗਲੀਆਂ ਮਾਰ ਦੇਣੀਆਂ ਕੰਨ ਤੇ, ਮੈਨੂੰ ਆਹ ਨਹੀਂ ਕੀਤਾ, ਮੈਨੂੰ ਇਹ ਨਹੀਂ ਕੀਤਾ। ਜਾਣੇ ਆਣ ਕੇ ਬਹਿ ਜਾਂਦੀ, ਨਾਲ ਦੋ ਦੋ ਸਬਜ਼ੀਆਂ ਨੂੰ ਪੱਛੀ ਲਾਵਾਂ ਤੇ ਫਿਰ ਇਹਨੂੰ ਦਵਾਂ ਮੈਂ।
ਦੱਸ ਰੋਟੀ ਲੈਣ ਗਈ ਆ, ਘੰਟਾ ਹੋ ਗਿਆ।
ਉਹ ਭੂਆ ਜੀ ਏਡੀ ਤੁਹਾਨੂੰ ਕਾਹਦੀ ਭੁੱਖ ਲੱਗੀ, ਆਜ ਦੀ ਰੋਟੀ ਵੀ ਕੀ ਹੋ ਗਿਆ ਵਾ?
ਆਏ ਹਾਏ ਵੇ ਪੁੱਤ, ਕਾਹਦੀ ਭੁੱਖ ਲੱਗੀ ਮੈਨੂੰ? ਮੈਂ ਤੇ ਬੈਠੀ ਹੀ ਆਰਾਮ ਨਾਲ, ਤੇਰੀ ਮਾਂ ਨੇ ਹੱਥ ਚੁੱਕੀ ਸੀਗੀ, ਭੈਣ ਜੀ ਰੋਟੀ ਖਾ ਲਓ, ਭੈਣ ਜੀ ਰੋਟੀ ਖਾ ਲਓ, ਠੰਡੀ ਹੋ ਜਾਣੀ ਆ।
ਅੱਛਾ। ਆਹੋ, ਤੇ ਹੁਣ ਮੰਮੀ ਕੱਲੀ ਆ, ਪਾਉਂਦੇ ਵੀ ਟਾਈਮ ਲੱਗਦਾ ਇਹ ਚੀਜ਼ ਨੂੰ, ਗਰਮ ਵੀ ਕਰਨਾ ਹੁੰਦਾ ਵਾ।
ਹਾਏ ਹਾਏ ਵੇ ਕਿੱਡੇ ਕੋਨੇ 6-7 ਡਿਸ਼ਾਂ ਬਣਾਈਆਂ ਜਿਹੜੇ ਪੈਣ ਡਈਆਂ, ਕੋਲੇ ਭਾਂਡੇ ਲੱਭਣ ਡੇ ਕਿਤੇ।
ਉਹ ਡਿਸ਼ਾਂ ਚੱਲ ਬਣਾਈਆਂ ਗਈਆਂ ਤਿੰਨ ਚਾਰ, ਜਿੱਦਾਂ ਮਰਜ਼ੀ ਵਾ, ਤੁਸੀਂ ਆਏ ਜੇ ਹੈਂ, ਇਹ ਕਿਹੜੀ ਗੱਲ ਵਾ?
ਹਾਂ ਆ ਤੇ ਫਿਰ ਜਿਹੜੀ ਇੱਕ ਅੱਧੀ ਸਬਜ਼ੀ ਬਣਾਈ ਆ ਮੜਦੇ ਮੇਰੇ ਮੱਥੇ, ਤੇ ਮੈਂ ਖਾ ਕੇ ਤੇ ਮੈਂ ਵੀ ਕਹਾਂ ਚੱਲ ਮੈਂ ਰੋਟੀ ਖਾ ਲਈ ਆ ਤੇ ਹੁਣ ਮੈਂ ਘੜੀ ਲੰਮੇ ਪੈ ਜਾ।
ਲੈ ਭੂਆ ਜੀ, ਮੱਥੇ ਮਾਰਨ ਵਾਲੀ ਕਿਹੜੀ ਗੱਲ ਵਾ ਹੈਂ?
ਵੇਖ ਸਾਇਰਸ ਤੂੰ ਆਹ ਟੌਰ ਕਾਹਦਾ ਮੇਰਾ ਸਵਾਹ ਦਾ ਟੌਰੀ ਉਹ।
ਤੁਸੀਂ ਟੌਰ ਨਾਲ ਰੋਟੀ ਮੰਗਿਆ ਕਰੋ ਸਗੋਂ। ਹੈਂ? ਆਹ ਤੁਸੀਂ ਐਵੇਂ ਆਵਾਜ਼ਾਂ ਮਾਰਦੇ ਤੇ ਬਿਨਾਂ ਮਤਲਬ ਦੀਆਂ।
ਹਾਂ ਤੇ ਵਾਜਾਂ ਕਾਹਦੀਆਂ ਵਾ? ਮੈਂ ਤੇ ਬੈਠੀ ਆਰਾਮ ਨਾਲ ਤੈਨੂੰ ਦੱਸਿਆ ਵਾ।
ਅੱਛਾ।
ਆਹ ਤੇ ਕਹਿੰਦੀ ਮੈਂ ਰੋਟੀ ਖਾ ਲਾ, ਤੇ ਮੈਂ ਆਣ ਕੇ ਤੇ ਬੈਠੀ ਆ, 10 ਮਿੰਟ ਹੋ ਗਏ ਮੈਨੂੰ ਬੈਠੀ ਨੂੰ, ਤੇ ਹਰੇ ਕਿਹੜੇ ਉੱਥੇ ਲੇਖ ਲਿਖਣ ਡੈ ਪਈ ਰਸੋਈ ਵਿੱਚ।
ਓਏ ਮੈਂ ਹੁਣੇ ਵੇਖ ਕੇ ਆਇਆ, ਮੰਮੀ ਤਾਜ਼ੇ ਤਾਜ਼ੇ ਫੁਲਕੇ ਲਾਉਣੇ ਤੁਹਾਡੇ ਵਾਸਤੇ, ਦੇਸੀ ਘਿਓ ਚੋਪੜ ਕੇ ਮੈਂ ਲੈ ਕੇ ਆਈ ਭੂਆ ਵਾਸਤੇ। ਆਹ ਹੋਰ ਕੀ, ਮੈਂ ਭੂਆ ਕਿਤੇ ਰੋਜ਼ ਆਉਂਦੀ ਸਾਡੀ।
ਦੇਸੀ ਘਿਓ ਨੂੰ ਚੋਪੜ ਕੇ ਲੈ ਕੇ ਆਈ ਭੂਆ ਵਾਸਤੇ। ਆਹੋ ਕੇ ਵੱਡਾ ਚਲਾਕ ਕਿਤੇ।
ਆਹ
ਤੂੰ ਮਸਾਲੇ ਮਸਕੇ ਨਾ ਮਾਰਿਆ ਕਰ ਮੈਨੂੰ ਬਹੁਤੇ।
ਉਹ ਮਸਾਲੇ ਨਹੀਂ ਲਾਉਣ ਡਿਆ ਮੈਂ, ਸੱਚੀ ਗੱਲ ਹੀ ਕਰਨ ਡਿਆ ਵਾਂ ਕਿ।
ਹਾਂ ਇੱਕ ਤੂੰ ਹੀ ਆ ਜਿਹੜੀ ਮੇਰੇ ਨਾਲ ਗੱਲ ਕਰਦਾ ਵਾ ਪਿਆਰ ਨਾਲ, ਆ ਤੇਰੀ ਮਾਂ ਤੇ ਸਾਰੀ ਦਿਹਾੜੀ ਸੜੀ ਰਹਿੰਦੀ ਕਿਤੇ, ਹਰੇ ਕਿੰਨਾ ਕੁ ਕੰਮ ਪਹਾੜ ਚੁੱਕਿਆ ਉਹਨੇ।
ਉਹ ਨਹੀਂ ਨਹੀਂ ਭੂਆ, ਮੰਮੀ ਸੜੀ ਨਹੀਂ ਗੀ ਰਹਿੰਦੀ, ਉਹ ਕੱਲੀ ਨੂੰ ਕੰਮ ਬੜਾ ਪੈਂਦਾ ਤਾਂ ਕਰਕੇ ਇਦਾਂ ਕਰਦੀ ਆ।
ਵੇ ਤੂੰ ਪੁੱਤ ਪੱਖ ਨਾ ਪੂਰਿਆ ਕਰ ਆਪਣੀ ਮਾਂ ਦੇ। ਆਹ ਕੰਮ ਕਰਨਾ ਕੀਤਾ।
ਉਹ ਚੱਲ ਪੱਖ ਪੂਰਨ ਵਾਲੀ ਕਿਹੜੀ ਗੱਲ, ਮਾੜੀ ਮੋਟੀ ਗੱਲ ਤੇ ਕਰਨੀ ਪੈਂਦੀ ਹੁਣ।
ਆਹ ਆਲੋ ਕਰ ਕੰਮ ਵਾ, ਇੱਕ ਤੂੰ ਤੇ ਇੱਕ ਤੇਰਾ ਪਿਓ ਘਰ ਦੀ ਰੋਟੀ ਖਾਣ ਵਾਲਾ, ਤੀਜੀ ਮੈਂ ਹੈ, ਤੇ ਹੋਰ ਇੱਥੇ ਕੌਣ ਵਾ?
ਆਹੋ ਚੱਲ ਚੱਲ ਕੋਈ ਨਹੀਂ, ਰੋਟੀ ਤੇ ਲਾਉਣੀ ਹੁੰਦੀ ਫਿਰ ਵੀ, ਇੱਕ ਜੀ ਤੇ ਭਾਵੇਂ ਦੋ ਜੀ ਸਹੀ।
ਆਹ ਉਹਨੇ ਤੇ ਐਵੇਂ ਦਾ ਪਹਾੜ ਹੀ ਚੁੱਕਿਆ ਸਿਰ ਤੇ। ਆ ਵੇਖ ਲੈ ਕਿੰਨਾ ਟਾਈਮ ਹੋ ਗਿਆ ਈ ਫੇਰ।
ਉਹ ਚੱਲ ਕੋਈ ਗੱਲ ਨੀ, ਭੂਆ ਆ ਗਈ ਮੰਮੀ। ਲੈ
ਆ ਲਓ ਭੈਣ ਜੀ, ਆ ਲਓ, ਆ ਲਓ ਰੋਟੀ।
ਲੈ ਭੂਆ, ਮੇਰਾ ਦੋ ਸਬਜ਼ੀਆਂ ਬਣਾਈਆਂ ਤੇਰੇ ਵਾਸਤੇ ਹੈਂ।
ਪੁੱਤ ਮੈਂ ਤਾਂ ਖੁੰਬਾਂ ਮੰਗਾਈਆਂ ਤੇਰੇ ਪਿਓ ਕੋਲ, ਮੈਂ ਕਿਹਾ
ਨਾ ਇੰਨਾ ਟਾਈਮ।
ਆਹੋ ਆਹੋ ਆਹੋ, ਭੂਆ ਨੂੰ ਬੜੀਆਂ ਪਸੰਦ ਆ ਖੁੰਬਾਂ ਨਾਲੇ।
ਖੁੰਬਾਂ ਲੈ ਕੇ ਆਓ, ਭੈਣ ਜੀ ਆਏ ਆ। ਆਹੋ ਵੇਖੋ ਮੈਂ ਕਿੰਨੀਆਂ ਸਵਾਦ ਬਣਾਈਆਂ ਵਾ, ਖਾ ਕੇ ਤੇ ਵੇਖੋ।
ਹਾਂ ਭੂਆ ਵੇਖਾ ਰੰਗ ਕਿੱਡਾ ਚੰਗਾ ਆਇਆ ਹੈ, ਵੇਖਾ ਕਿੰਨਾ ਸਮੈਲ ਆਉਂਦੀ ਵਧੀਆ।
ਖਾ ਕੇ ਵੇਖ ਨਾ। ਤੁਸੀਂ ਤੇ ਲੱਗਦਾ ਮਾਂ ਪੁੱਤਾਂ ਮੈਨੂੰ ਇੱਧਰ ਜਾ ਦੇਣਾ ਵਾ ਹੈ।
ਨਹੀਂ ਨਹੀਂ, ਖਾਓ ਤੁਸੀਂ ਰੋਟੀ, ਚੱਲ ਆ ਵੀ ਚੱਲੀਏ ਆਪਾਂ।
ਨਾ
ਆਹ ਤੁਸੀਂ ਰਮਾਨ ਨਾਲ ਖਾ ਲਓ ਰੋਟੀ, ਮੈਂ ਪਾਣੀ ਲੈ ਕੇ ਆਉਣਾ ਬਾਅਦ ਚ।
ਚੰਗੀ ਜੀ ਲੱਗਦੀ ਹੈ ਦਾਲ। ਰੋਟੀ ਸਵਾਦ ਹੀ ਬਣਾਈ ਓਦਾਂ। ਦੋ ਰੋਟੀਆਂ ਦੇ ਗਈ ਆ। ਚੱਲ ਇੱਕ ਅੱਧੀ ਹੋਰ ਖਾ ਲੂੰਗੀ। ਬੜੀ ਸਵਾਦ ਬਣਾਈ ਹੈ ਸਬਜ਼ੀ ਦਾਲ, ਮਜ਼ਾ ਹੀ ਆ ਗਿਆ। ਪਰ ਮੈਨੂੰ ਥੋੜੀ ਕਹਿਣਾ ਚੰਗੀਆਂ ਬਣਾਈਆਂ ਵਾ। ਜਿਹਨੂੰ ਕਹਿ ਤਾ ਤੇ ਭੂਆ ਚੜ ਜਾਣਾ। ਇਹਨੂੰ ਕਹਿਣਾ ਮਾਸਾ ਸਵਾਦ ਨਹੀਂ, ਲੂਣ ਘੱਟ ਸੀ, ਮਿਰਚ ਜ਼ਿਆਦਾ ਸੀ। ਆਹ ਤੇ ਬਹੁਤਾ ਹੀ ਮਜ਼ਾ ਆਉਣਾ ਖਾਣ ਦਾ ਤੇ।
ਸਾਇਰਸ।
ਹਾਂਜੀ।
ਪੁੱਤ, ਰੋਟੀ ਪਾਤੀ, ਲੈ ਜਾ ਤੂੰ ਵੀ।
ਆਉਣਾ ਵਾ।
ਆ ਜਾ, ਆ ਜਾ, ਛੇਤੀ ਕਰ। ਹੁਣ ਗਰਮ ਗਰਮ ਫੁਲਕੇ ਮੁੜ ਕੇ ਫਿਰ ਠੰਡੇ ਹੋ ਜਾਣੇ ਆ।
ਓਏ ਆ ਗਿਆ, ਗਿਆ ਵਾਂ।
ਆ ਮੇਰਾ ਪੁੱਤ, ਆ ਲੈ।
ਚੱਲ, ਭੂਆ ਨੇ ਰੋਟੀ ਤੇ ਖਾ ਲਈ ਹੈ ਤੇ ਮੈਂ ਵੀ ਖਾ ਲਾਂ ਹੁਣ।
ਵੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਕੀ ਚਿਕਨੀਆਂ ਚੋਪੜੀਆਂ ਗੱਲਾਂ ਕੀਤੀਆਂ ਭੂਆ ਨਾਲ ਜਾ ਕੇ, ਉਹ ਤੇ ਕਿਤੇ ਕੁਸਕੀ ਨੀ ਰੋਟੀ ਫੜ ਕੇ। ਉਦਾਂ ਨੇ ਸੌ ਸੌ ਗੱਲਾਂ ਕਰਦੀਆਂ ਸੀ, ਇਹ ਚ ਲੂਣ ਘੱਟ, ਇਹ ਚ ਮਿਰਚ ਘੱਟ।
ਓਏ ਮੈਂ ਤੇ ਬੜੀ ਹਵਾ ਮਾਰ ਕੇ ਆਇਆ ਉੱਥੇ।
ਅੱਛਾ।
ਆਹੋ, ਮੈਂ ਕਿਹਾ ਮੇਰੀ ਮਾਂ ਤੇ ਕਿਤੇ ਕੰਮ ਦਾ ਅੱਡਾ ਲੱਗਣ ਦਿੰਦੀ ਹੈ।
ਮੇਰੀ ਗੱਲ ਸੁਣ।
ਆਹੋ।
ਤੇ ਭੂਆ ਦੇ ਲਾਗੇ ਘੰਟਾ ਲਾ ਹੀ ਲਿਆ ਕਰ ਹਾਂ, ਕਿਤੇ ਮੇਰੇ ਗਲ ਤੇ ਨਾ ਪਵੇ, ਬੜਾ ਮੇਰੇ ਗਲੋਂ ਲੱਥੀ ਰਵੇ।
ਮੇਰਾ ਇਰਾਦਾ ਸਵੇਰੇ ਉੱਠ ਕੇ ਨਾ ਚਾਹ ਦੇ ਲਾਗੇ ਬਹਿ ਜਾ ਕਰਾਂ ਭੂਆ ਦੇ।
ਹਾਂ।
ਹੈਂ, 10 ਚੰਗੀਆਂ ਮਾਰੀਆਂ ਗੱਲਾਂ ਤੇ ਆਪੇ ਸਾਰੀ ਲੰਘ ਜਾ ਕਰਨੀ ਹੈ।
ਵਾਕਈ।
ਜਿੱਦਾਂ ਹੁਣ ਨੀ ਨਾ ਕੋਈ, ਉਦੋਂ ਨਹੀਂ ਕੋਈ ਕਰਨਾ ਫਿਰ।
ਪਤਾ ਕੀ ਗੱਲ ਆ, ਇਹ ਬਲਾ ਨੂੰ ਨਾ ਮੇਰੇ ਕੋਲੋਂ ਲਾਹ ਕਿਤੇ ਕਿਸੇ ਤਰ੍ਹਾਂ। ਇਹ ਤਾਂ ਸੱਚੀ ਗੱਲ ਵਾ, ਮੈਨੂੰ ਏਦਾਂ ਚੰਬੜਦੀ ਆ ਨਾ ਆਣ ਕੇ। ਮੇਰਾ ਲਾਗੇ ਲਾਗੇ ਜਦੋਂ ਕੋਈ ਗੁਆਂਢਣ ਆ ਜਾਂਦੀ ਆ, ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ।
ਉਹ ਮੈਂ ਹੁਣ ਭੂਆ ਦੇ ਲਾਗੇ ਜ਼ਿਆਦਾ ਰਿਹਾ ਕਰੂੰਗਾ, ਫਿਰ ਮੇਰੇ ਹੁੰਦੇ ਤੇਰੀ ਬੇਇੱਜ਼ਤੀ ਕਰਨ ਲੱਗੀ ਤੇਰੀ ਮੈਂ ਵੀ ਕਿਤੇ।
ਜਿੰਨੇ ਦਿਨ ਤੇਰੀ ਭੂਆ ਨੇ ਇੱਥੇ ਰਹਿਣਾ ਵਾ ਨਾ, ਤੂੰ ਮੇਰਾ ਪੁੱਤ ਬਾਹਰ ਘੱਟ ਹੀ ਜਾਵੀਂ।
ਆਹੋ। ਮੈਂ ਜਾਣਾ ਨਹੀਂ ਬਾਹਰ।
ਆਹੋ।
ਮੈਂ ਹੁਣ ਤਾਂ ਇੱਥੇ ਰਹਿਣਾ ਘਰੇ ਹੀ।
ਇਹਦਾ ਧਿਆਨ ਰੱਖ ਤੇ ਇਹਦੇ ਲਾਗੇ ਰਿਹਾ ਕਰ।
ਆਹੋ ਆਹੋ, ਲਾਗੇ ਰਿਹਾ ਕਰਨਾ ਵਾ।
ਇਹਨੇ ਤੇ ਮੇਰਾ ਜੀਣਾ ਹਰਾਮ ਕਰਤਾ ਵਾ ਤੇ।
ਮੌਕਾ ਦੇਣਾ ਨੀ ਕੋਈ ਗੱਲ ਕਰਨ ਦਾ, ਜੋ ਮਰਜ਼ੀ ਹੋ ਜੇ, ਠੀਕ ਹੈ ਨਾ?
ਸਹੀ ਗੱਲ ਆ ਪੁੱਤ। ਹਾਂ, ਚੱਲ ਖਾ।
ਮੌਕਾ ਆਹੋ, ਕਿਉਂਕਿ ਪਿਓ ਨੂੰ ਗੱਲ ਕੀਤੀ ਕੋਈ ਤੇ ਪਿਓ ਨੇ ਸਾਡੇ ਸਿਰ ਹੀ ਛਿੱਤਰ ਮਾਰਨੇ ਫੇਰ।
ਹਾਂ, ਨਹੀਂ ਨਹੀਂ, ਪਿਓ ਤੇਰਾ ਤੇ ਨਹੀਂ ਮੇਰੀ ਗੱਲ ਸੁਣਦਾ ਕੋਈ ਵੀ।
ਆਹ ਆਹੋ।
ਏਦਾਂ ਕਰ ਮੇਰਾ ਪੁੱਤ, ਜਾ ਤੂੰ ਆਰਾਮ ਨਾਲ ਬਹਿ ਕੇ ਰੋਟੀ ਖਾ ਤੇ ਮੈਂ ਪਾਣੀ ਲਿਆਉਂਦੀ ਤੇਰੇ ਵਾਸਤੇ।
ਆਹੋ, ਮੈਂ ਰੋਟੀ ਖਾ ਲਾਂ, ਤੁਸੀਂ ਪਾਣੀ ਲੈ ਕੇ ਤੇ ਭੂਆ ਨੂੰ ਪਾਣੀ ਪਿਆਲਤਾ ਵਾ।
ਹਾਂ, ਭੂਆ ਨੂੰ ਦੇਈ ਪਾਣੀ ਮੈਂ।
ਆਹੋ, ਚੱਲ ਚੰਗਾ ਵਾ।
ਪਾਣੀ ਦਿੱਤਾ ਹੁੰਦਾ ਤੇ ਹਲੇ ਆਵਾਜ਼ਾਂ ਨਾ ਆਉਂਦੀਆਂ।
ਆਹੋ, ਸਹੀ ਗੱਲ ਵਾ। ਚੱਲ ਮੈਂ ਆਇਆ, ਠੀਕ ਆ, ਰੋਟੀ ਖਾ ਲਾਂ।
ਆਹ ਜਾ ਤੂੰ ਖਾ ਰੋਟੀ। ਠੀਕ। ਚੱਲ ਸ਼ੁਕਰ ਆ ਮਾਲਕਾ, ਰੋਟੀ ਤੈਨੂੰ ਪਸੰਦ ਆਈ। ਪਰ ਮੁੰਡੇ ਸਾਹਮਣੇ ਕਹਿਤਾ ਵਾ ਵੀ ਦਾਲ ਸਬਜ਼ੀ ਵਧੀਆ ਬਣੀ ਆ, ਪਰ ਬਾਅਦ ਚ ਪਤਾ ਨਹੀਂ ਨੇ ਕੀ ਨੁਕਸ ਬਿੱਲੀਆਂ ਕੱਢਣੀਆਂ ਵਾ।
ਭਾਬੀ, ਇੱਕ ਫੁਲਕਾ ਹੋਰ ਦੇ ਦੀ।
ਆ ਗਈ ਭੈਣ ਜੀ, ਆ ਗਈ। ਲੈ ਸ਼ੁਕਰ ਵਾ ਕਿਤੇ, ਮੈਨੂੰ ਤਾਂ ਲੱਗਦਾ ਵਾ ਰੋਟੀ ਵਾਹਵਾ ਹੀ ਪਸੰਦ ਆਈ ਹੈ ਦਾਲ ਸਬਜ਼ੀ, ਜਿਹੜਾ ਹੋਰ ਫੁਲਕਾ ਮੰਗਣ ਡਈ। ਆ ਗਈ ਜੇ।